ਜਿੰਨੇ ਵੀ ਸਰਕਾਰ ਦੇ ਸਾਰੇ ਕੰਮ ਹੈ ਜੀ ਉਹਨਾਂ ਸਾਰਿਆਂ ਦਾ ਰਿਵਿਊ ਕੀਤਾ ਕਿ ਸੀਵਰੇਜ ਦਾ ਕੀ ਸਟੇਟਸ ਹੈ ਜੀ ਪੀਣ ਵਾਲੇ ਪਾਣੀ ਦਾ ਕੀ ਸਟੇਟਸ ਹੈ ਤੇ ਸ਼ਹਿਰ ਨੂੰ ਸੁੰਦਰੀਕਰਨ ਇਹਦਾ ਕਿਵੇਂ ਕਰਨਾ ਹੈ ਲੋਕਾਂ ਨੂੰ ਸਹੂਲਤਾਂ ਕਿਸ ਤਰ੍ਹਾਂ ਜਿਹੜੀਆਂ ਇੱਕ ਜਿਹੜਾ ਲੋਕਾਂ ਦੇ ਪ੍ਰਤੀ ਜਿਹੜਾ ਹੈਗਾ ਲੋਕਾਂ ਦੇ ਜਿਹੜੇ ਕੰਮ ਹੈ ਉਹਨਾਂ ਦਾ ਗ੍ਰੀਵੈਂਸ ਜੈ ਡਰੈਸਲ ਦਾ ਸਿਸਟਮ ਬਣਾਇਆ ਜਾਵੇ ਜਦੋਂ ਕੋਈ ਸਿਟੀਜ਼ਨ ਕਹੇਗਾ ਕਿ ਮੇਰੇ ਕੋਈ ਸੀਵਰੇਜ ਦੀ ਪ੍ਰੋਬਲਮ ਹੈ ਉਹਨੂੰ ਇਮੀਡੀਏਟ ਜਦੋਂ ਕੰਪਲੇਂਟ ਕਰੇਗਾ ਉਹ ਉਹਨੂੰ ਆਜੇਗਾ ਵੀ ਤੁਹਾਡੀ ਕੰਪਲੇਂਟ ਰਜਿਸਟਰ ਹੋ ਗਈ ਆ ਵਿਦਨ 24 ਆਰਸ ਜੁਤੇ ਟੀਮ ਜਾਏਗੀ ਉਹਨੂੰ ਠੀਕ ਕਰੇਗੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੜੀਆਂ ਇਨਸਟ੍ਰਕਸ਼ਨਸ ਦਿੱਤੀਆਂ ਜੀ ਜੇ ਕਿਸੇ ਬੰਦੇ ਨੂੰ ਕੋਈ ਵੀ ਕਿਸਮ ਦੀ ਦਿੱਕਤ ਆਂਦੀ ਆ ਕੋਈ ਕਿਸੇ ਕਿਸਮ ਦੀ ਰਿਸ਼ਵਤ ਲੈਣ ਦੀ ਗੱਲ ਆਂਦੀ ਆ ਤਾਂ ਕਿਸੇ ਨੂੰ ਬਖਸ਼ਾ ਨਹੀਂ ਜਾਏਗਾ ਅੱਜ ਸਰਦਾਰ ਜੀ ਨਗਰ ਨਿਗਮ ਚਾਹੀਦੀ ਜੀ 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 ਬੰਦੇ ਨੂੰ ਕਿੱਥੇ ਜੀ ਮੀਟਿੰਗ ਅੱਜ ਮੈਂ ਮੇਅਰ ਸਾਹਿਬ ਨਾਲ ਜੀ ਸੀਨੀਅਰ ਡਿਪਟੀ ਮੇਅਰ ਡਿਪਟੀ ਮੇਅਰ ਔਰ ਜਿਹੜੇ ਸਾਰੇ ਸਾਡੇ ਅਫਸਰ ਸਹਾਬਾਨ ਹੈ ਜੀ ਕਮਿਸ਼ਨਰ ਮਿਸਟਰ ਕਾਰਪੋਰੇਸ਼ਨ ਤੇ ਬਾਕੀ ਸਾਰਿਆਂ ਨਾਲ ਇੱਕ ਕੰਪਰੀਹੈਂਸਿਵ ਰਿਵਿਊ ਜਿਹਨੂੰ ਆਪਾਂ ਕਹਿ ਸਕਦੇ ਆ ਕਿ ਆਪਾਂ ਸਾਰੇ ਜਿੰਨੇ ਵੀ ਸਰਕਾਰ ਦੇ ਸਾਰੇ ਕੰਮ ਹੈ ਜੀ ਉਹਨਾਂ ਸਾਰਿਆਂ ਦਾ ਰਿਵਿਊ ਕੀਤਾ ਕਿ ਸੀਵਰੇਜ ਦਾ ਕੀ ਸਟੇਟਸ ਹੈ ਜੀ ਪੀਣ ਵਾਲੇ ਪਾਣੀ ਦਾ ਕੀ ਸਟੇਟਸ ਹੈ ਜਿਹੜਾ 24/7 ਹੈ ਉਹ ਕਦੋਂ ਕੰਪਲੀਟ ਹੋਏਗਾ ਉਹਦੀ ਡੇਟ ਲਾਈਨ ਦੇ ਨਾਲ ਸਾਰਾ ਤੇ ਸ਼ਹਿਰ ਨੂੰ ਸੁੰਦਰੀਕਰਨ ਇਹਦਾ ਕਿਵੇਂ ਕਰਨਾ ਹੈ ਲੋਕਾਂ ਨੂੰ ਸਹੂਲਤਾਂ ਕਿਸ ਤਰ੍ਹਾਂ ਜਿਹੜੀਆਂ ਇੱਕ ਜਿਹੜਾ ਲੋਕਾਂ ਦੇ ਪ੍ਰਤੀ ਜਿਹੜਾ ਹੈਗਾ ਲੋਕਾਂ ਦੇ ਜਿਹੜੇ ਕੰਮ ਹੈ ਉਹਨਾਂ ਦਾ ਗ੍ਰੀਵੈਂਸਸ ਐਡਰੈਸਲ ਦਾ ਸਿਸਟਮ ਬਣਾਇਆ ਜਾਵੇ ਸਾਰੇ ਜਿੰਨੇ ਵੀ ਕਾਉਂਸਲਰ ਹੈ ਉਹਨਾਂ ਨੂੰ ਆਪਣੇ ਆਪਣੇ ਵਾਰਡ ਦੀ ਜਿਹੜੀ ਜ਼ਿੰਮੇਵਾਰੀ ਦੇ ਕੇ ਤਾਂ ਕਿ ਜੇ ਕਿਸੇ ਨੂੰ ਕੋਈ ਸੀਵਰੇਜ ਦੀ ਸਫਾਈ ਦੀ ਜਾਂ ਪੀਣ ਵਾਲੇ ਪਾਣੀ ਦੀ ਜਾਂ ਸਟਰੀਟ ਲਾਈਟ ਦੀ ਕੋਈ ਸਮੱਸਿਆ ਹੋਵੇ ਤਾ ਇਮੀਡੀਏਟ ਜਿਹੜਾ ਹੈਗਾ ਉਹਨਾਂ ਦਾ ਇੱਕ ਰੈਪਿਡ ਰਿਸਪਾਂਸ ਟੀਮ ਬਣਾ ਕੇ ਉਹਦਾ ਉਹਦਾ ਜਿਹੜਾ ਹੈਗਾ ਉਹ ਸਾਰਾ ਹੱਲ ਕੀਤਾ ਜਾਏਗਾ ਜਦੋਂ ਕੋਈ ਸਿਟੀਜ਼ਨ ਕਹੇਗਾ ਕਿ ਮੇਰੇ ਕੋਈ ਸੀਵਰੇਜ ਦੀ ਪ੍ਰੋਬਲਮ ਹੈ ਉਹਨੂੰ ਇਮੀਡੀਏਟਲੀ ਜਦੋਂ ਕੰਪਲੇਂਟ ਕਰੇਗਾ ਉਹ ਉਹਨੂੰ ਆਜੇਗਾ ਵੀ ਤੁਹਾਡੀ ਕੰਪਲੇਂਟ ਰਜਿਸਟਰ ਹੋ ਗਈ ਆ ਵਿਥਿਨ 24 ਆਵਰਸ ਉੱਤੇ ਟੀਮ ਜਾਏਗੀ ਉਹਨੂੰ ਠੀਕ ਕਰੇਗੀ ਜੇ ਕੋਈ ਰਿਪੇਅਰ ਦੀ ਲੋੜ ਹੋਏਗੀ ਤਾਂ ਉਹ 48 ਘੰਟੇ ਜਾਂ ਵੱਧ ਤੋਂ ਵੱਧ 72 ਘੰਟੇ ਦੇ ਵਿੱਚ ਉਹ ਜੇ ਕੋਈ ਸਾਡੇ ਚ ਖੱਡਾ ਪਿਆ ਹੋਇਆ ਕੋਈ ਹੋਰ ਜਿਹਨੂੰ ਕੋਈ ਟਾਈਮ ਲੱਗਣਾ ਜੇਦੇ ਵਾਸਤੇ ਕੋਈ ਮਟੀਰੀਅਲ ਲਾਣਾ ਤਾਂ ਉਹ ਕੋਸ਼ਿਸ਼ ਕਰਾਂਗੇ ਕਿ ਅਸੀਂ ਵਿਦਨ 24 ਤੋਂ 48 ਆਵਰਸ ਉਹ ਜਿਹੜੀ ਸਮੱਸਿਆ ਉਹਦੀ ਰੀਡਰੈਸ ਸੋਲ ਦੇ ਜੀ ਮਰੀ ਸਾਹਿਬ ਤਹਿਸੀਲਦਾਰ ਤੋਂ ਵੀ ਆਮ ਜਨਤਾ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਮੇਰੀ ਅਗਲੀ ਮੀਟਿੰਗ ਮੈਂ ਡੀਸੀ ਆਫਿਸ ਲੈ ਰਿਹਾ ਜੀ ਉਹ ਵੀ ਦੇਖਾਂਗੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੜੀਆਂ ਇਨਸਟਰਕਸ਼ਨਸ ਦਿੱਤੀਆਂ ਜੀ ਜੇ ਕਿਸੇ ਬੰਦੇ ਨੂੰ ਕੋਈ ਵੀ ਕਿਸਮ ਦੀ ਦਿੱਕਤ ਆਉਂਦੀ ਹੈ ਕੋਈ ਕਿਸੇ ਕਿਸਮ ਦੀ ਰਿਸ਼ਵਤ ਲੈਣ ਦੀ ਗੱਲ ਆਉਂਦੀ ਹੈ ਤਾਂ ਕਿਸੇ ਨੂੰ ਬਖਸ਼ਾ ਨਹੀਂ ਜਾਏਗਾ ਔਰ ਮੈਂ ਸਾਰੇ ਅਫਸਰ ਸਹਿਬਾਨ ਨੂੰ ਵੀ ਕਹਿਣਾ ਹੈ ਉਹਨਾਂ ਨੂੰ ਮੇਰੀ ਮੇਰੀ ਸਲਾਹ ਵੀ ਹੈ ਔਰ ਮੇਰੀ ਤਾੜਨਾ ਵੀ ਹੈ ਇਹ ਕਿ ਤੁਸੀਂ ਲੋਕਾਂ ਦੇ ਕੰਮ ਜਿਹੜੇ ਹੈਗੇ ਆ ਉਹ ਨਿਸ਼ਟਾ ਦੇ ਨਾਲ ਇਮਾਨਦਾਰੀ ਦੇ ਨਾਲ ਜਿਹੜੀ ਸੇਵਾ ਕਰਨੀ ਆ ਲੋਕਾਂ ਦੀ ਅਸੀਂ ਸੇਵਾ ਕਰਨ ਆਏ ਆ ਤੇ ਜਿਹੜੇ ਸਾਰੇ ਅਫਸਰ ਸਹਿਬਾਨ ਹੈ ਲੋਕਾਂ ਦੇ ਵਾਸਤੇ ਹਾਜ਼ਰ ਰਹਿਣਾ ਹੈ ਔਰ ਬਿਨਾ ਕਿਸੇ ਡਿਲੇ ਦੇ ਬਿਨਾ ਕਿਸੇ ਰਿਸ਼ਵਤ ਦੇ ਜਿਹੜੇ ਕੰਮ ਹੈ ਉਹ ਤੁਰੰਤ ਹੋਣੇ ਚਾਹੀਦੇ ਆ ਔਰ ਮੈਜੋਰਟੀ ਆਫ ਸਰਕਾਰ ਵੀ ਰਹੀ ਹੈ ਵਿੱਚ ਦੋ ਚਾਰ ਮਾੜੇ ਅੰਡੇ ਹੁੰਦੇ ਆ ਉਹਨਾਂ ਨੂੰ ਸਾਰਿਆਂ ਨੂੰ ਸੁਧਾਰਨਾ ਚਾਹੀਦਾ। ਸਰਦਾਰ ਆਮ ਆਦਮੀ ਕਲੀਨਿਕ ਨੂੰ ਲੈ ਕੇ ਕਿਸ ਤਰ੍ਹਾਂ ਹੁਣ ਰਿਸਪੌਂਸ ਵਗੈਰਾ ਆ ਰਿਹਾ ਹੈ? ਦੇਖੋ ਆਮ ਆਦਮੀ ਕਲੀਨਿਕ ਦਾ ਰਿਸਪੌਂਸ ਬਹੁਤ ਅੱਛਾ ਹੈ ਜੀ ਮਤਲਬ ਮੈਂ ਕਹੂੰਗਾ ਕਿ 99% ਜਿਹੜੇ ਮਰੀਜ਼ ਹੈ ਬਹੁਤ ਖੁਸ਼ ਹੈ। ਕੁਝ ਇੱਕ ਦਿੱਕਤਾਂ ਸੀਗੀਆਂ ਜਿਹੜੇ ਅਸੀਂ ਓਵਰਕਮ ਕਰ ਲਈਆਂ ਪਹਿਲਾਂ ਸਾਡੇ ਕੋਲੇ ਅਸੀਂ ਦਵਾਈਆਂ ਸੀ। ਉਹਦਾ ਮੈਂ ਆਡਿਟ ਕਰਾਇਆ। ਕਈ ਜਗ੍ਹਾ ਤੇ ਤਾਂ 80 ਸੀਗੀਆਂ ਪਰ ਕ ਫਿਰ ਉਹਦਾ ਕਾਰਨ ਦੇਖਿਆ ਹੁਣ ਸਾਰੇ ਮੱਲਕ ਲੇਨਿਕਾ ਦੇ ਵਿੱਚ 80 ਦਵਾਈਆਂ ਮਿਲ ਲਈਆਂ 38 ਟੈਸਟ ਹੋ ਰਹੇ ਆ ਡਾਕਟਰ ਜਾ ਰਹੇ ਆ 881 ਦੇ ਵਿੱਚੋਂ ਕੱਲ ਮੈਂ ਦੇਖਿਆ ਕੱਲ ਦੀ ਲਿਸਟ ਸੀ ਵੀ 11 ਦੇ ਵਿੱਚੋਂ ਜਿਹੜੇ ਡਾਕਟਰ ਨਹੀਂ ਆ ਉਹ ਇੱਕ ਦੋ ਦਿਨਾਂ ਚ ਲੱਗ ਜਾਣਗੇ ਸਾਰੇ ਵੀ ਡਾਕਟਰ ਵੀ ਹੋਵੇ ਸਟਾਫ ਵੀ ਹੋਵੇ ਦਵਾਈ ਵੀ ਮਿਲੇ ਔਰ ਲੋਕਾਂ ਨੂੰ ਜਿਹੜਾ ਪਿਆਰ ਦੇ ਨਾਲ ਗੱਲ ਵੀ ਕਰਨ ਲੋਕ ਪੰਜਾਬ ਦੇ ਵਿੱਚ ਗੈਂਗਸਟਰਵਾਦ ਵੱਧਾ ਜਾ ਰਿਹਾ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜਿਹੇ ਪ੍ਰਚਾਰ ਕੀਤਾ ਜਾ ਰਿਹਾ ਇਹ ਜਾਣ ਬੁੱਝ ਕੇ ਜਿਹੜੀ ਭਗਵੰਤ ਮਾਨ ਗਵਰਨਮੈਂਟ ਨੂੰ ਆਮ ਆਦਮੀ ਪਾਰਟੀ ਗਵਰਨਮੈਂਟ ਨੂੰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਵਾਲੀ ਗਵਰਨਮੈਂਟ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਤੁਸੀਂ ਨਾ ਹਵਾ ਚ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਹਾਂ ਕਿ ਤੁਸੀਂ ਵੈਸੇ ਨਾ ਗੱਲ ਇੱਕ ਨੈਸ਼ਨਲ ਕ੍ਰਾਈਮ ਰਿਕਾਰਡਸ ਬਿਊਰੋ ਹੈ ਐਨ ਸੀ ਆਰ ਬੀ ਕਹਿੰਦੇ ਆ ਉਹਨੂੰ ਉਹਦਾ ਡਾਟਾ ਦੇਖੋਵੇ ਤੁਸੀਂ ਦੇਖੋ ਯੂਪੀ ਚ ਕ੍ਰਾਈਮ ਕਿੰਨਾ ਹੈ ਰਾਜਸਥਾਨ ਚ ਕਿੰਨਾ ਹੈ ਮੱਧ ਪ੍ਰਦੇਸ਼ ਚ ਕਿੰਨਾ ਹੈ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਜਿਹੜਾ ਪੰਜਾਬ ਦਾ ਜਿਹੜਾ ਕ੍ਰਾਈਮ ਰੇਟ ਹੈ ਉਹ ਬੀ ਜੀ ਪੀ ਰੂਲ ਸਟੇਟਸ ਤੋਂ ਘੱਟ ਹੈ ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਹੋਰ ਘੱਟ ਕਰੀਏ ਇਹ ਜਿਹੜੇ ਗੈਂਗਸਟਰ ਹੈ ਇਹ ਵੀ ਜ਼ਿਆਦਾ ਤੁਸੀਂ ਦੇਖਦੇ ਹੋਵੋਗੇ ਕਿ ਦੂਜੇ ਸੂਬਿਆਂ ਤੋਂ ਆਏ ਹੋਏ ਪੰਜਾਬ ਦੇ ਵਿੱਚ ਆਮ ਆਮ ਚੱਲ ਰਹੀ ਹੈ ਜੀ ਡਾਕਟਰ ਟੋਕਰ ਨਾਲ ਤੁਸੀਂ ਕਹਿੰਦੇ ਹੋ ਜਿਵੇਂ ਕੱਲ੍ਹ ਦੀਆਂ ਗਲਤਫਹਵਾਾਂ ਡਾਲੀਆਂ ਜਿਵੇਂ ਕਿ ਦਿਨੰਦ ਨੂੰ ਡੈਥ ਹੋ ਚੁੱਕੀ ਜਦੋਂ ਯਾਰ ਤੁਸੀਂ ਨਾ ਅਫਵਾਹਾਂ ਤੁਸੀਂ ਨਾ ਕਿਤੋਂ ਟਟੋ-ਟਟ ਮੇਰੀ ਮੇਰੀ ਗੱਲ ਤਾਂ ਸੁਣ ਜੋ ਜੀ ਨਹੀਂ ਨਹੀਂ ਤੁਸੀਂ ਥੋੜਾ ਜਿਹਾ ਨਾ ਉਹਨੂੰ ਸ਼ਾਇਦ ਗਲਤ ਸਮਝ ਗਏ ਹੋ ਮੈਂ ਲਗਾਤਾਰ ਜਦੋਂ ਉਹਨਾਂ ਨੂੰ ਉੱਥੇ ਹੋਇਆ ਸੀਗਾ ਮੈਂ ਬਾਰਡਰ ਤੋਂ ਲੈ ਕੇ ਇੱਥੇ ਲਿਆਂਣ ਤੱਕ ਦਾਖਲ ਹੋਣ ਤੱਕ ਉਹਨਾਂ ਦੇ ਸਾਰੇ ਟੈਸਟ ਹੋ ਗਏ ਆ ਬਿਲਕੁਲ ਠੀਕ ਹੈ ਔਰ ਕੋਈ ਉਹਨਾਂ ਦਾ ਬਾਅਦ ਵਿੱਚ ਐਂਜੋਪਲਾਸਟੀ ਹੋਣੀ ਆ ਇਸ ਵੇਲੇ ਬਿਲਕੁਲ ਨਾਰਮਲ ਹੈ ਮੈਂ ਡਾਕਟਰ ਦੇ ਨਾਲ ਮੇਰੀ ਦਿਨ ਚ ਚਾਰ ਵਾਰੀ ਗੱਲ ਹੁੰਦੀ ਉਹਨਾਂ ਦੀ ਵੀ ਡੱਲੇਵਾਲ ਜੀ ਦੀ ਵੀ ਸਿਹਤ ਬਿਲਕੁਲ ਠੀਕ ਹੈ ਔਰ ਉਹਨਾਂ ਨੇ ਇਹ ਗੱਲ ਕਹੀ ਸੀ ਜਿਹੜੀ ਤੁਸੀਂ ਕਹਿ ਰਹੇ ਹੋ ਉਹਨਾਂ ਨੇ ਕਿਹਾ ਸੀਗਾ ਵੀ ਜੇ ਮੇਰੀ ਮੌਤ ਹੋ ਜਾਏ ਤਾਂ ਮੇਰੀ ਲਾਸ਼ ਨੂੰ ਕਰੋੜੀ ਬਾਰਡਰ ਤੇ ਰੱਖਿਓ ਇਹ ਨਹੀਂ ਕਿ ਉਹਨਾਂ ਦੀ ਮੌਤ ਹੋ ਗਈ ਹੈ ਪਲੀਜ਼ ਕਾਈਂਡਲੀ ਤੁਸੀਂ ਮਿਸ ਅੰਡਰਸਟੈਂਡ ਨਾ ਕਰੋ ਇਹਨੂੰ ਜੀ ਜੀ ਸਰ ਕੱਲ ਉਹਨਾਂ ਨੇ ਕਿ ਪੋਸਟ ਪਾਈ ਸੀ ਫਿਰ ਉਹਨਾਂ ਨੇ ਸਪਸ਼ਟੀਕਰਨ ਦੇ ਦਿੱਤਾ ਜੀ ਉਹ ਗੱਲ ਪਾਈ ਸੀ ਮਤਲਬ ਮਤਲਬ ਉਹ ਐਵੇਂ ਆਪਾਂ ਨਾ ਕੋਈ ਉਹ ਨਾਲ ਆਪ ਠੀਕ ਆ ਗਿਆ ਜੀ ਮੈਂ ਰੀਸ਼ੋਰ ਕਰਦਾ ਉਹਨਾਂ ਨੂੰ ਅਸੀਂ ਪੂਰਾ ਧਿਆਨ ਰੱਖ ਰਿਹਾ ਉਹਨਾਂ ਦਾ ਸਾਡਾ ਕੱਲ ਕਿਸਾਨਾਂ ਦੀ ਮੀਟਿੰਗ ਦੇਖੋ ਉਹਨਾਂ ਨੇ ਕੱਲ ਨਹੀਂ ਅੱਜ ਹੈ ਮੀਟਿੰਗ ਅੱਜ ਮੀਟਿੰਗ ਹੈ ਉਹਦੇ ਵਾਸਤੇ ਮੇਰੀ ਐਂਬੂਲੈਂਸ ਮੇਰੀ ਮੈਡੀਕਲ ਦੀ ਟੀਮ ਉਹਨਾਂ ਨੂੰ ਨਾਲ ਲੈ ਕੇ ਜਾਏਗੀ ਜੀ ਅਸੀਂ ਆਪਣੀ ਜਿਹੜੀ ਡਿਊਟੀ ਆ ਉਹ ਪੂਰੀ ਨਿਭਾ ਰਹੇ ਹਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਤਰਫ ਸਰਕਾਰ ਦੇ ਖਿਲਾਫ ਜਿਹੜੇ ਧਰਨਾ ਪਰਤੋ ਧੰਨਵਾਦ ਕੀ ਬੀਲੀ ਬੋਰਡ ਦੇ ਬਾਅਦ ਫੇਰ ਬੈਗੇ ਤਰਨਾ ਦੇ ਦੇਖੋ ਦੇਖੋ ਕਿ ਬਹੁਤ ਸਾਰੇ ਐਮਪਲਾਈਜ਼ ਹੁੰਦੇ ਆ ਉਹਨਾਂ ਦੀ ਐਸਪੀਰੇਸ਼ਨਸ ਹੁੰਦੀਆਂ ਅਸੀਂ ਉਹਦਾ ਇੱਜ਼ਤ ਕਰਦੇ ਆ ਮੈਂ ਉਹਨਾਂ ਨੂੰ ਕਹਿੰਦੇ ਆ ਤੁਹਾਡੀ ਸਰਕਾਰ ਹੈ ਤੁਹਾਡੇ ਵਾਸਤੇ ਬਹੁਤ ਰਸ ਆ ਸਾਡੀ ਤਰਨੇ ਨਾ ਲਾਓ ਬਿਲਕੁਲ ਨਾ ਕਰੋ ਗੱਲਬਾਤ ਕਰੋ ਕਿੰਨੂੰ ਕਹਿੰਦੇ ਸੁਣਵਾਈ ਨਹੀਂ ਹੋ ਰਹੀ ਨਹੀਂ ਸੁਣਾ ਕਰਾ ਕੇ ਜੀ ਕਰਾਂਗੇ ਬਿਲਕੁਲ ਕਰਾਂਗੇ ਬਿਲਕੁਲ ਕਰਾਂਗੇ ਸੁਣਵਾਈ ਬਿਲਕੁਲ ਕਰਾਂਗੇ ਹਾਂ ਜੀ ਮੇਰੇ ਨਾਲ ਅੱਜ ਮੰਤਰੀ ਸਾਹਿਬ ਆ ਪਹੁੰਚੇ ਨੇ ਇਥੇ ਕੀ ਕੀ ਗਲਬਤ ਹੋਈ ਸਰ ਦੇਖੋ ਇਹ ਵੀ ਕਾਰਪੋਰੇਸ਼ਨ ਜਿਹੜੀ ਆਮ ਆਦਮੀ ਪਾਰਟੀ ਦੀ ਪਿਛਲੇ ਮਹੀਨੇ ਤੋਂ ਕਾਰਪੋਰੇਸ਼ਨ ਬਣੀ ਆ ਸਾਡੀ ਨੇਰਾ ਮਾਡੂ ਬਾਰੀ ਦਾ ਤੇ ਪੰਜਾਬ ਸਰਕਾਰ ਦੇ ਸੀਐਮ ਮਾਨ ਸਾਹਿਬ ਦੇ ਹੁਕਮ ਅਨਸਾਰ ਵੀ ਸ਼ਹਿਰ ਦੇ ਜਿਹੜੇ ਕੰਮ ਹੈ ਪੈਲ ਦੇ ਆਧਾਰ ਤੇ ਹੋਣੇ ਚਾਹੀਦੇ ਉਸ ਵਿੱਚ ওয়াটার ਸਪਲਾਈ ਹੈ ਸੀਵਰੇਜ ਹੈ ਸਟਰੀਟ ਲਾਈਟਾਂ ਹੈ ਜੀਆਂ ਪੈਂਡਿੰਗ ਨਕਸ਼ੇ ਹੈਗੇ ਜੋ ਵੀ ਹੈਗਾ ਉਸ ਤੇ ਚਰਚਾ ਹੋਈ ਵੀ ਲੋਕਾਂ ਨੂੰ ਜਿਹੜੀ ਤਕਲੀਫ ਨਹੀਂ ਹੋਣੀ ਚਾਹੀਦੀ ਔਰ ਹਰੇਕ ਕਾਉਂਸਲਰ ਦੀ ਡਿਊਟੀ ਹੈ ਆਪਣੇ ਵਾਰ ਦੇ ਵਿੱਚ ਜੋ ਵੀ ਲੋਕਾਂ ਦੀਆਂ ਸਮੱਸਿਆ ਹੈ ਉਹਨੂੰ ਦੂਰ ਕਰੇ ਉਹ ਟਾਈਮ ਟੂ ਟਾਈਮ ਉੱਥੇ ਵਿజిਟ ਕਰੇ ਅੱਜ ਦੀ ਸਾਡੀ ਮੀਟਿੰਗ ਇਸ ਤੇ ਚਰਚਾ ਸੀਗੀ ਵੀ ਲੋਕਾਂ ਦੇ ਜਿਹੜੇ ਕੰਮ ਐ ਜਿਵੇਂ ਪੈਚਵਰਕ ਹੈ ਸਟਰੀਟ ਲਾਈਟ ਹੈ ਇਹੋ ਕੰਮ ਜਿਹੜੇ ਐ ਸਪੀਡ ਨਾਲ ਕਰੇ ਜਾਣ ਮੇਰੇ ਤੋਂ ਇੱਕ ਛੋਟੀ ਜਿਹੀ ਪ੍ਰੋਬਲਮ ਆ ਰਹੀ ਹੈ ਕਿ ਐਮਸੀ ਇਸ ਹਗੇ ਨੇ ਪਰ ਕੋਈ ਘਰ ਦੇ ਵਿੱਚ ਅਸਾਈਨ ਕਰਨ ਵਾਸਤੇ ਵੀ ਜਾਂਦਾ ਤੇ ਪਰ ਉਹਨੂੰ ਸਾਈਨ ਨਹੀਂ ਕੀਤੇ ਜਾਂਦੇ ਤੇ ਉਹ ਮੀਡੀਆ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ ਕਿ ਸਾਡੀ ਕੋਈ ਵੀ ਐਮਸੀ ਸੁਲਵਾਈ ਨਹੀਂ ਕਰ ਰਿਹਾਗਾ ਨਹੀਂ ਐਸਾ ਕੁਝ ਨਹੀਂ ਹੈਗਾ ऐसा कुछ नहीं कई बार ही एमसी किते बिजी बुजी होवे या किते बाहर गया होवे या कई बार एक चीज और भी ਤੁਹਾਡੇ थ्रू ਦੱਸਣਾ ਚਾਹਣਾ ਲੋਕ ਵੀ ਨਾ ਅਨਸੈਸਰੀ ਕਈ ਵਾਰੀ ਗਲਤ ਕੰਮ ਵੀ ਕਰਾਉਣ ਚਲੇ ਜਾਂ ਉਹ ਐਮਸੀ ਨਹੀਂ ਕਰੇਗਾ ਕੁਰਸੀ ਨਾਮ ਹੈ ਕੁਰਸੀ ਨਾਮ ਕਿਉਂ ਕਰੇਗਾ ਜਾਤੀ ਸਰਟੀਫਿਕੇਟ ਕਿਉਂ ਕਰੇਗਾ ਇੱਕ ਜਨਰਲ ਵਾਲਾ ਚਲੇ ਜਾਂਦਾ ਵੀ ਜਾਤੀ ਜਾਤੀ ਸਰਟੀਫਿਕੇਟ ਦੇ ਕੰਮ ਲੋਕ ਇਹ ਨਹੀਂ ਨਾ ਦੱਸੇ ਇੱਕ ਜਿਹੜਾ ਇਨਕਮ ਸਰਟੀਫਿਕੇਟ ਹੈ ਜਿਹੜਾ ਗਵਰਨਮੈਂਟ ਨੂੰ ਅਪਲਾਈ ਕਰੇਗਾ ਕਿਉਂ ਕਰੇਗਾ ਐਮਸੀ ਕਈ ਚੀਜ਼ਾਂ ਉਸ ਪ੍ਰੋਬਲਮ ਨੇ ਲੋਕ ਇਹ ਨਹੀਂ ਦੱਸੇ ਵੀ ਸਾਡੀ ਗਲਤੀ ਕੀ ਹੈ ਸਾਡੇ MC 60 ਦੇ 60 MC ਕੰਮ ਕਰ ਰਹੇ ਕੋਈ ਐਸੀ ਦਿੱਕਤ ਵਾਲੀ ਗੱਲ ਨਹੀਂ ਕੋਈ ਕੰਪਲੇਨ ਨਹੀਂ ਹੈ ਜੋ ਗਲਤ ਕੰਮ ਕਹਿਣਗੇ ਉਹ ਕੰਮ ਨਹੀਂ ਕਰਾਂਗੇ ਸਰ ਕੱਲੀ ਕਹਿੰਦਾ ਡਾਕਟਰ ਸਾਹਿਬ ਨੂੰ ਕੋਈ ਇੰਸਪੈਕਟਰ ਤੁਹਾਨੂੰ ਐਸੋ ਨਿਪਟਿਆ ਜੀ ਮਾਮਲਾ ਚਲੋ ਕਰੇ ਮੈਨੂੰ ਆਨੇ ਪਰ ਦੇ 1 ਟੂ 1 ਅੱਜ ਮੀਟਿੰਗ ਡਾਕਟਰ ਸਾਹਿਬ ਨੂੰ ਵੀ ਭਲਾਵਾਂਗੇ ਇਹਨਾਂ ਦੇ ਵੀ ਐਸੋਸੀਏਸ਼ਨ ਆਈ ਵੀ ਹੈ ਭਾਈਚਾਰਾ ਸਾਰਾ ਕੋਈ ਗੱਲ ਨਹੀਂ ਸਾਰੇ ਆਪਣੇ ਕਾਰਪੋਰੇਸ਼ਨ ਦਾ ਕੰਮ ਹੈ ਨਿਬੇੜ ਲਾਂਗੇ ਕੋਈ ਐਸੀ ਗੱਲ ਨਹੀਂ ਇਹ ਡਾਕਟਰ ਸਾਹਿਬ ਦੀ ਗਲਤੀ ਹੈ ਡਾਕਟਰ ਸਾਹਿਬ ਨੂੰ ਸਮਝਾ ਲਾਂਗੇ ਇਹ ਇਹਨਾਂ ਦੀ ਕੋਈ ਮਿਸ ਅੰਡਰਸਟੈਂਡਿੰਗ ਹੋਈ ਹੈ ਉਹ ਬੈਠ ਕੇ ਇਹਨੂੰ ਰਿਵਿਊ ਕਰਕੇ ਉਹਨਾਂ ਨੇ ਕਹਿਣਾ ਕਿ ਡਾਕਟਰ ਸਾਹਿਬ ਨੂੰ ਇਹ ਤੋਂ ਚੇਂਜ ਕੀਤਾ ਜਾਵੇ ਸਰ ਕੋਈ ਗੱਲ ਨਹੀਂ ਇਹ ਬੰਦਾ ਹੋ ਗਿਆ ਚੇਂਜ ਵੀ ਕਰਾਂਗੇ ਜੋ ਜਿਆਦਾ ਮਿਸਬੀਹਵ ਕਰਿਆ ਜੋ ਉਹਨਾਂ ਨਾਲ ਹੋਏਗਾ ਉਹ ਇਨਕੁਆਇਰੀ ਤੋਂ ਬਾਅਦ ਜੋ ਵੀ ਹੋਵੇ ਠੀਕ ਥੈਂਕ ਯੂ